Top model, sir.
ਹਮੇਸ਼ਾ ਨੌਜਵਾਨਾਂ ਦੀ ਪਹਿਲੀ ਪਸੰਦ ਰਹੇ ਰਾਇਲ ਐਨਫੀਲਡ ਮੋਟਰਸਾਈਕਲ ਵੱਲੋਂ ਨੌਜਵਾਨਾਂ ਲਈ ਆਪਣਾ ਨਵਾਂ ਮਾਡਲ ਗੁਰੀਲਾ 450 ਮਾਰਕੀਟ ਵਿੱਚ ਲਾਂਚ ਕੀਤਾ ਗਿਆ। ਇਸ ਮੌਕੇ ਖਾਲਸਾ ਮੋਟਰ, ਬੰਗਾ ਰੋਡ, ਫਗਵਾੜਾ ਵਿਖੇ ਇੱਕ ਸ਼ਾਨਦਾਰ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੋਟਰਸਾਈਕਲ ਨੂੰ ਲੋਕ ਅਰਪਿਤ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਆਮ ਆਦਮੀ party chairman industry board doctor Harminder Singh Bakshi, chairman planning board Kapurthala Lalit Saklani, chairman improvement trust Phagwara advocate Kashmir Singh Malli, colonel Guneet Singh, Cambridge school Phagwara ਦੇ ਪ੍ਰਿੰਸੀਪਲ ਜੋਰਾਵਰ ਸਿੰਘ, ਲਾਇਨ ਕਲੱਬ ਫਗਵਾੜਾ ਵੱਲੋਂ ਦੇਵ ਕਾਲੀਆ ਤੇ ਟੈਰੀ ਸੈਂਬੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਆਸ਼ੀਸ਼ ਖੰਨਾ ਤੇ ਸੁਖਵੀਰ ਕਿਨੜਾ ਵੀ ਮੋਟਰਸਾਈਕਲ ਲਾਂਚਿੰਗ ਦੇ ਸਮਾਗਮ ਵਿੱਚ ਉਚੇਚੇ ਤੌਰ ਤੇ ਸ਼ਾਮਿਲ ਹੋਏ।
ਧੰਨਵਾਦ ਇੱਥੇ ਜੁੜਨ ਦਾ ਜੀ। ਅੱਜ ਰਾਇਲ ਐਨਫੀਲਡ ਵੱਲੋਂ ਇੱਕ ਰੋਡਸਟਰ ਕੈਟਾਗਰੀ ਦਾ ਮੋਟਰਸਾਈਕਲ ਕੱਢਿਆ ਹੈ, ਬਹੁਤ ਹੀ ਹਟ ਕੇ, ਜੋ ਕਿ ਰਾਇਲ ਐਨਫੀਲਡ ਪਹਿਲਾਂ ਅੱਜ ਜਿੱਦਾਂ ਚੱਲ ਰਹੀ ਹੈ ਕੰਪਨੀ, ਪਹਿਲਾਂ ਆਪਣੇ ਸਟੈਂਡਰਡ ਮਾਡਲ ਲਈ ਜਾਣਿਆ ਜਾਂਦਾ ਸੀ, ਜੋ ਕਿ ਪੰਜਾਬ 'ਚ ਬਹੁਤ ਪ੍ਰਚਲਿਤ ਹੈ, ਪਰ ਹੁਣ ਸਪੋਰਟਸ ਬਾਈਕ, ਇੱਕ ਰੋਡਸਟਰ ਬਾਈਕ ਵੀ ਕੰਪਨੀ ਨੇ ਕੱਢਿਆ ਹੈ 450 ਸੀਸੀ ਦੀ ਕੈਟਾਗਰੀ ਦੇ ਵਿੱਚ। ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਉਹਦੀ ਲਾਂਚਿੰਗ ਵਾਸਤੇ।
ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਖਾਲਸਾ ਮੋਟਰ, ਬੰਗਾ ਰੋਡ, ਫਗਵਾੜਾ ਦੇ ਐਮਡੀ ਹਰਜਿੰਦਰ ਸਿੰਘ ਖਾਲਸਾ ਤੇ ਉਹਨਾਂ ਦੇ ਸੁਪੁੱਤਰ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਇਹ ਮੋਟਰਸਾਈਕਲ ਨੌਜਵਾਨਾਂ ਦੀ ਪਸੰਦ ਨੂੰ ਧਿਆਨ ਵਿੱਚ ਰੱਖਦਿਆਂ ਕੰਪਨੀ ਵੱਲੋਂ ਲਾਂਚ ਕੀਤਾ ਗਿਆ ਹੈ। ਗੁਰੀਲਾ 450 ਮਾਡਲ ਵਿੱਚ ਬਹੁਤ ਸਾਰੇ ਨਵੇਂ ਫੀਚਰ ਵੀ ਉਪਲਬਧ ਹਨ, ਜੋ ਕਿ ਨੌਜਵਾਨਾਂ ਨੂੰ ਬਹੁਤ ਪਸੰਦ ਆਉਣਗੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ। ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਨੌਜਵਾਨ ਦਿਲਾਂ ਦੀ ਧੜਕਣ ਬੁਲਟ ਮੋਟਰਸਾਈਕਲ ਇੱਕ ਨਵਾਂ ਆਪਣਾ ਵਰਜ਼ਨ ਮਾਰਕੀਟ ਵਿੱਚ ਲੈ ਕੇ ਆਈ ਹੈ। ਆਓ ਅੱਜ ਖਾਲਸਾ ਮੋਟਰ ਦੇ ਜਿਹੜੇ ਹੈੱਡ ਨੇ, ਉਹਨਾਂ ਨਾਲ ਆਪਾਂ ਗੱਲ ਕਰੀਏ ਕੀ ਖਾਸ ਗੱਲਾਂ ਨੇ ਤੇ ਕੀ ਇਸ ਮੋਟਰਸਾਈਕਲ ਦੀ ਖਾਸੀਅਤ ਹੈ ਜਿਹੜਾ ਇਹ ਨਵਾਂ ਅੱਜ ਲਾਂਚ ਕੀਤਾ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਸਿੰਘ ਖਾਲਸਾ ਮੋਟਰਸ ਤੋਂ। ਹਮੇਸ਼ਾ ਦੀ ਤਰ੍ਹਾਂ ਰਾਇਲ ਐਨਫੀਲਡ, ਜੋ ਕਿ ਇੱਕ ਬਹੁਤ ਟਰਸਟਡ ਬ੍ਰਾਂਡ ਹੈ ਮਾਰਕੀਟ ਦੇ ਵਿੱਚ, ਬਹੁਤ ਸਾਲਾਂ ਤੋਂ ਜੋ ਚੱਲ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਦੀ ਬੜੀ ਹੀ ਪਹਿਲੀ ਪਸੰਦ ਮੰਨੀ ਜਾਂਦੀ ਹੈ ਰਾਇਲ ਐਨਫੀਲਡ ਬੁਲਟ ਮੋਟਰਸਾਈਕਲ ਦੇ ਨਾਮ ਤੇ। ਅੱਜ ਸਾਡੀ ਕੰਪਨੀ ਨੇ ਗੁਰਿੱਲਾ ਨਾਮ ਦਾ ਇੱਕ 450 ਸੀਸੀ ਮੋਟਰਸਾਈਕਲ ਕੱਢਿਆ ਹੈ, ਜੋ ਕਿ ਇੱਕ ਰੋਡਸਟਰ ਕੈਟਾਗਰੀ ਦਾ ਮੋਟਰਸਾਈਕਲ, ਜਿਹਨੂੰ ਆਪਾਂ ਸਪੋਰਟਸ ਕੈਟਾਗਰੀ 'ਚ ਮੋਟਰਸਾਈਕਲ ਦੇ ਆਪਾਂ ਕਹਿ ਦਿੰਦੇ ਹਾਂ, ਉਹ ਕੰਪਨੀ ਨੇ ਇੱਕ ਨਵੀਂ ਸੈਗਮੈਂਟ ਕੱਢੀ ਹੈ, ਜੋ ਕਿ ਬੁਲਟ ਇੱਕ ਆਪਣੀ ਪੁਰਾਣੀ ਲੁੱਕ, ਵਿੰਟੇਜ ਲੁੱਕ ਕਰਕੇ ਜਾਣਿਆ ਜਾਂਦਾ ਸੀਗਾ, ਉਸ ਤੋਂ ਥੋੜਾ ਜਿਹਾ ਹਟ ਕੇ ਨਵੇਂ ਯੂਥ ਦੀ ਲੋੜਾਂ ਨੂੰ ਸਮਝਦੇ ਹੋਏ ਤੇ ਉਹਨਾਂ ਦੀ ਡਿਮਾਂਡਸ ਨੂੰ ਸਮਝਦੇ ਹੋਏ ਕੰਪਨੀ ਨੇ ਇਹ ਰੋਡਸਟਰ ਮੋਟਰਸਾਈਕਲ ਗੁਰੀਲਾ 450 cc launch ਕੀਤਾ ਹੈ ਤੇ ਅੱਜ ਉਸ ਮੋਟਰਸਾਈਕਲ ਦੀ ਲਾਂਚਿੰਗ ਹੈ ਜੀ।
ਇਹਦੇ ਵਿੱਚ ਕੀ ਕੀ ਖਾਸ ਫੀਚਰਸ ਨੇ ਜਿਹੜੇ ਕਿ ਨੌਜਵਾਨ ਦਿਲਾਂ ਨੂੰ ਆਕਰਸ਼ਿਤ ਕਰਨਗੇ, ਪਸੰਦ ਆਣਗੇ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਦੇਖਿਆ ਜਾਊਗੀ ਇਹਦੀ ਲੁੱਕ। ਬਾਕੀ ਤਾਂ ਫੀਚਰਸ ਜੋ ਹੈਗੇ ਨੇ ਰਾਇਲ ਐਨਫੀਲਡ ਦੇ ਵਿੱਚ, ਉਹ ਸਾਰੇ ਗਾਹਕ ਨੂੰ ਪਤਾ ਹੈ ਕਿ ਬਈ ਟੌਪ ਐਂਡ ਵੇਰੀਐਂਟ ਹੀ ਦਿੰਦੇ। ਜੋ ਵੀ ਕੰਪਨੀਜ਼ ਪ੍ਰੋਵਾਈਡ ਕਰਦੀ ਹੈ, ਬਹੁਤ ਵਧੀਆ ਫੀਚਰ ਹੀ ਪ੍ਰੋਵਾਈਡ ਕਰਦੀ ਹੈ ਰਾਇਲ ਐਨਫੀਲਡ। ਪਰ ਇਹਦੀ ਜੋ ਲੁੱਕ ਹੈ, ਉਹ ਬਾਕੀ ਪੁਰਾਣੇ ਮਾਡਲਾਂ ਨਾਲੋਂ, ਰਾਇਲ ਐਨਫੀਲਡ ਦੇ ਮਾਡਲਾਂ ਨਾਲੋਂ ਬਹੁਤ ਹੀ ਵੱਖ ਹੈ।
ਤੇ ਇਹਦੇ ਪ੍ਰਾਈਸ ਵਿੱਚ ਵੀ ਕੋਈ ਡਿਫਰੈਂਸ ਹੋਏਗਾ? ਜਿੱਦਾਂ ਕਿ ਪ੍ਰਾਈਸ ਵਗੈਰਾ ਕਿੰਨੇ ਕੁ ਲਗਭਗ ਹੋਏਗਾ ਜਿਹੜਾ ਕਿ?
ਇਹਦਾ ਜਿਹੜਾ ਪ੍ਰਾਈਸ ਹੈ, ਉਹ 3 ਲੱਖ ਦੇ ਕਰੀਬ ਹੋਏਗਾ ਔਨ ਰੋਡ ਕਸਟਮਰ ਲਈ। ਹਾਂਜੀ।
ਠੀਕ ਹੈ ਜੀ। ਤੇ ਨੌਜਵਾਨਾਂ ਨੂੰ ਕੀ ਤੁਸੀਂ ਇਹਦੇ ਬਾਰੇ ਹੁਣ ਅੱਗੇ ਕਿੱਦਾਂ ਉਹਨਾਂ ਨੂੰ ਗਾਈਡ ਕਰੋਗੇ ਕਿ ਹਾਂ ਵੀ ਆਹ ਮੋਟਰਸਾਈਕਲ ਤੁਹਾਡੇ ਪਸੰਦ ਆਇਆ, ਇਹਨੂੰ ਕਵਰ ਅਪ ਕਰੋ ਤੇ ਇਹਨੂੰ ਲਓ, ਕਿੱਦਾਂ ਮਤਲਬ ਕਰੋਗੇ?
ਅਸੀਂ ਪਹਿਲਾਂ ਤਾਂ ਦੇਖੋ ਜੀ, ਅੱਜ ਤਾਂ ਆਪਾਂ ਜੁੜੇ ਹਾਂ ਜੀ, ਅੱਜ ਵਰਲਡ ਵਾਈਡ ਲਾਂਚਿੰਗ ਹੈ ਜੀ ਮੋਟਰਸਾਈਕਲ ਦੀ। ਕੱਲ੍ਹ ਨੂੰ ਇਹਦੀ ਟੈਸਟ ਡਰਾਈਵ ਆਏਗੀ, ਇਹਦੀ ਡੈਮੋ ਆਏਗੀ। ਅਸੀਂ ਲੋਕਾਂ ਨੂੰ ਪ੍ਰਚਾਰ ਕਰਾਂਗੇ, ਸੋਸ਼ਲ ਮੀਡੀਆ ਥਰੂ ਪ੍ਰਚਾਰ ਕਰਾਂਗੇ। ਨੌਜਵਾਨ ਜਦੋਂ ਦੇਖਣਗੇ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਨੌਜਵਾਨ ਇਸ ਮੋਟਰਸਾਈਕਲ ਨੂੰ ਦੇਖ ਕੇ ਜ਼ਰੂਰ ਪਸੰਦ ਕਰਨਗੇ ਤੇ ਵੱਧ ਤੋਂ ਵੱਧ ਇਸ ਦੀ ਵਿਕਰੀ ਹੋਏਗੀ।
ਇੱਕ ਲੀਹੋਂ ਹਟ ਕੇ ਸਵਾਲ ਹੈ ਕਿ ਨੌਜਵਾਨ ਜਦੋਂ ਵੀ ਬੁਲਟ ਮੋਟਰਸਾਈਕਲ ਨੂੰ ਚੱਕਦਾ ਤੇ ਉਹ ਵਿੱਚ ਪਟਾਕੇ ਕਈ ਵਾਰ ਵਜਾਉਣ ਲੱਗ ਪੈਂਦਾ, ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਦੇਖੋ ਜੀ, ਪਿੱਛੋਂ ਕੰਪਨੀ ਵੱਲੋਂ ਐਸਾ ਕੁਝ ਨਹੀਂ, ਨਾ ਨੋਰਮਸ ਹੈ ਜੀ। ਪੈਨ ਵਰਲਡ ਇਹ ਮੋਟਰਸਾਈਕਲ ਵਿਕਦਾ ਹੈ ਜੀ। ਰਾਇਲ ਐਨਫੀਲਡ ਕੋਈ ਉਹ ਬ੍ਰਾਂਡ ਨਹੀਂ ਜਿਹੜਾ ਪੰਜਾਬ ਤੱਕ ਸੀਮਤ ਹੈ। ਪੰਜਾਬ ਦੇ ਲੋਕਾਂ ਨੇ ਵੀ ਜ਼ਰੂਰ ਇਹਨੂੰ ਬਹੁਤ ਪਿਆਰ ਦੇ ਰਹੇ ਆ, ਦਿੱਤਾ ਸੀ ਤੇ ਹੱਲੇ ਵੀ ਦੇਈ ਜਾਣਗੇ ਅੱਗੇ, ਮੈਨੂੰ ਪੂਰਾ ਯਕੀਨ ਹੈ ਇਸ ਗੱਲ ਦਾ। ਪਰ ਜਿਹੜਾ ਇਹ ਮੋਟਰਸਾਈਕਲ ਹੈ, ਰਾਇਲ ਐਨਫੀਲਡ ਹੈ, ਇਹਦਾ ਕੋਈ ਪਟਾਕਿਆਂ ਕਰਕੇ ਜ਼ਿਆਦਾ ਪ੍ਰਚਲਿਤ ਜਿਹੜਾ ਆ, ਉਹ ਚੀਜ਼ ਨਹੀਂ ਹੈਗੀ।
ਨਹੀਂ ਨਹੀਂ, ਆਪਾਂ ਨੌਜਵਾਨਾਂ ਨੂੰ ਕਿੱਦਾਂ ਅਵੇਅਰ ਕਰ ਸਕਦੇ ਹਾਂ ਵੀ ਇਹ ਚੀਜ਼ ਨਾ ਕੀਤੀ ਜਾਵੇ, ਉਹ ਜਿੱਦਾਂ ਛੇੜਛਾੜ ਕੀਤੀ ਜਾਂਦੀ ਹੈ?
ਹਾਂਜੀ, ਆਪਣੀ ਕੰਪਨੀ ਤਾਂ ਪੂਰੇ ਨੋਰਮਸ ਦੇ ਮੁਤਾਬਿਕ ਚੱਲਦੀ ਹੈ ਜੀ। ਕੰਪਨੀ ਨੇ ਬਕਾਇਦਾ ਨੋਰਮਸ ਲਿਖੇ ਨੇ ਕਿ ਬਈ ਇਹ ਚੀਜ਼ਾਂ ਨਹੀਂ ਕਰਨੀਆਂ, ਵਾਰੰਟੀ ਕੈਂਸਲ ਹੋ ਸਕਦੀ ਹੈ ਮੋਟਰਸਾਈਕਲ ਦੀ, ਤੁਹਾਡੇ ਮੋਟਰਸਾਈਕਲ ਦੇ ਨੂੰ ਡੈਮੇਜ ਪ੍ਰੋਵਾਈਡ ਕਰਦੀਆਂ ਇਹ ਚੀਜ਼ਾਂ।
ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ, ਕੰਪਨੀ ਦੇ ਹੈਗੀ ਆ ਟਰਮ ਐਂਡ ਕੰਡੀਸ਼ਨ, ਉਹ ਜਦੋਂ ਸਰਵਿਸ ਕਰਾਉਣ ਆਉਂਦੇ ਆ, ਜਿਹਨੇ ਆਪਣਾ ਸਲੈਂਸਰ ਚੇਂਜ ਕਰਾਇਆ ਹੁੰਦਾ ਵਾ, ਤਾਂ ਉਹਦੇ ਲਈ ਵੀ ਤੁਹਾਡੇ ਲਈ ਕੋਈ ਹੈਗੀ ਆ ਬਈ ਸਲੈਂਸਰ ਜਿਹਨੇ ਚੇਂਜ ਕਰਾਇਆ ਉਹਦੀ ਸਰਵਿਸ ਨਹੀਂ ਹੋਏਗੀ ਜਾਂ ਉਹਦੀ ਵਾਰੰਟੀ ਜਿੱਦਾਂ ਤੁਸੀਂ ਦੱਸਿਆ ਖਤਮ ਹੋਏਗੀ?
ਜੀ ਜੀ ਸਰ। ਵਾਰੰਟੀ, ਜੇ ਉਹਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਕਸਟਮਰ ਨੂੰ ਅਸੀਂ ਸਭ ਤੋਂ ਪਹਿਲਾਂ ਇਹੀ ਰਿਕਮੈਂਡ ਕਰਦੇ ਹਾਂ ਕਿ ਸਰ, ਤੁਸੀਂ ਜਿਹੜਾ ਆਫਟਰ ਮਾਰਕੀਟ ਐਗਜ਼ੌਸਟ ਪਵਾਇਆ ਹੈ, ਸਾਇਲੈਂਸਰ ਪਵਾਇਆ ਹੈ, ਇਹਨੂੰ ਪਲੀਜ਼ ਚੇਂਜ ਕੀਤਾ ਜਾਵੇ। ਉਹਦੇ ਕਰਕੇ ਕਾਫੀ ਪ੍ਰੋਬਲਮ ਇੰਜਨ ਦੇ ਵਿੱਚ ਆ ਰਹੀ ਹੈ, ਕਿਉਂਕਿ ਅੱਜ ਕੱਲ੍ਹ ਬਾਈਕ ਉਹ ਨਹੀਂ ਰਹੇ, ਅੱਜ ਕੱਲ੍ਹ ਟੈਕਨੋਲੋਜੀ ਬੜੀ ਵੱਧ ਗਈ ਹੈ। ਬਾਈਕ ਦੇ ਵਿੱਚ ਬਹੁਤ ਸਾਰੇ ਸੈਂਸਰਸ ਨੇ, ਜਿਹਦੇ ਕਰਕੇ ਉਹ ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਵੀ, ਲੋਕੀ ਸਮਝਦੇ ਵੀ ਨਹੀਂ ਇਸ ਗੱਲ ਨੂੰ। ਤੇ ਮੈਂ ਸਮਝਦਾ ਕਿ ਯੂਥ ਅੱਜ ਕੱਲ੍ਹ ਦਾ ਬਹੁਤ ਸਿਆਣਾ ਹੈ। ਇਹ ਪਟਾਕਿਆਂ ਤੋਂ ਪਾਰ ਹੋ ਕੇ ਇਸ ਰਾਇਲ ਐਨਫੀਲਡ ਦੀ ਜੋ ਲੁੱਕ ਹੈ, ਜੋ ਇਹਦੀ ਬਾਡੀ ਹੈ, ਜੋ ਇਹਦੀ ਰੀਸੇਲ ਵੈਲਿਊ ਹੈ, ਉਸ ਚੀਜ਼ ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ ਹੈ। ਜਿਹੜੀ ਪਟਾਕਿਆਂ ਵਾਲੀ ਗੱਲ ਹੈ, ਅੱਜ ਤੋਂ ਬਹੁਤ ਪੁਰਾਣੀ ਹੋ ਚੁੱਕੀ ਹੈ, ਹੁਣ ਇਹ ਪ੍ਰਚਲਿਤ ਵੀ ਨਹੀਂ ਰਹੀ। ਤੇ ਅਸੀਂ ਸਿਹਤਮੰਦ ਹਾਂ ਕਿ ਅਸੀਂ ਬਹੁਤ ਧੰਨਵਾਦੀ ਹਾਂ ਸਰਕਾਰ ਦੇ, ਪੰਜਾਬ ਸਰਕਾਰ ਦੇ ਵੀ, ਇੰਡੀਅਨ ਗਵਰਨਮੈਂਟ ਦੇ ਕਾਨੂੰਨ ਵੀ ਇੰਨਾ ਸਖਤ ਹੋ ਗਏ ਨੇ, ਜਿੰਨਾ ਕਰਕੇ ਯੂਥ ਦਾ ਜਿਹੜਾ ਰੁਝਾਨ ਹੈ, ਉਹ ਇਹਨਾਂ ਚੀਜ਼ਾਂ ਤੋਂ ਉੱਠ ਕੇ ਹੋਰ ਪਾਸੇ ਚਲੇ ਗਿਆ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਗੁਰੀਲਾ ਨੂੰ।
ਸ਼ੁਕਰੀਆ ਜੀ, ਸ਼ੁਕਰੀਆ।